ਵਿਧਾਨ ਸਭਾ ਦੇ ਫਲੋਰ ਤੇ ਲੈ ਕੇ ਆਂਦਾ, ਜੋ ਅਲਫਾਜ਼ ਜੋ ਅਲਫਾਜ਼ ਦੀ ਵਰਤੋਂ ਸਰਦਾਰ ਪ੍ਰਤਾਪ ਸਿੰਘ ਬਾਜਵਾ ਵੱਲੋਂ ਸੰਤ ਸੀਚੇਵਾਲ ਜੀ ਦੇ ਖਿਲਾਫ ਠੇਕੇਦਾਰ ਕਹਿ ਕੇ ਕੀਤੀ ਗਈ ਅਤੇ ਗੁਰੂ ਨਾਨਕ ਪਾਤਸ਼ਾਹ ਦੀ ਪਵਿੱਤਰ ਕਾਲੀ ਵੇਈ ਖਿਲਾਫ ਕੀਤੀ ਗਈ, ਸਰਦਾਰ ਪ੍ਰਤਾਪ ਸਿੰਘ ਬਾਜਵਾ ਦੇ ਖਿਲਾਫ ਇੱਕ ਨਿੰਦਾ ਪ੍ਰਸਤਾਵ ਰੱਖਦਾ ਹਾਂ ਅਤੇ ਮੰਗ ਕਰਦਾ ਹਾਂ ਕਿ ਇਸ ਦੀ VOTING ਅਤੇ ਮੰਗ ਕਰਦਾ ਹਾਂ ਕਿ ਇਸ ਦੀ VOTING ਹੱਥ ਖੜੇ ਕਰਾ ਕੇ ਕੀਤੀ ਜਾਵੇ। ਮੈਂ ਇਹ ਪ੍ਰਸਤਾਵ ਫਲੋਰ ਤੇ ਰੱਖਦਾ, ਹੱਥ ਖੜੇ ਕਰਾ ਕੇ VOTING ਕੀਤੀ ਜਾਵੇ।
ਬੈਠੋ, ਸਾਰੇ ਬੈਠ ਗਏ, ਤੁਸੀਂ ਵੀ ਬੈਠੋ, ਬੈਠੋ, ਬੈਠੋ। ਹੁਣ ਪ੍ਰਸਤਾਵ ਪੇਸ਼ ਕੀਤਾ ਗਿਆ ਅਤੇ ਪੜ੍ਹਿਆ ਗਿਆ ਸਮਝਿਆ ਜਾਵੇ। ਮੈਂ ਦੁਬਾਰਾ ਬੋਲ ਦਿੰਦੇ ਆ, ਦੁਬਾਰਾ ਬੋਲ ਦਈਏ, ਦੁਬਾਰਾ ਪੇਸ਼ ਕਰਾ ਦਿੰਦੇ ਆ। ਬਿਲਕੁਲ। ਜਿਹੜੇ ਜਿਹੜੇ ਮਾਨਯੋਗ ਮੈਂਬਰ ਪ੍ਰਸਤਾਵ ਦੇ ਹੱਕ ਵਿੱਚ ਉਹ ਹਾਂ ਕਹਿਣ, ਹੱਥ ਹੱਥ ਖੜੇ ਕਰਕੇ ਹਾਂ ਕਹਿਣਾ ਹੈ ਜੀ। ਗਿਣਤੀ ਕਰ ਲਓ ਜੀ, ਗਿਣਤੀ ਕਰ ਲਓ, ਗਿਣਤੀ ਕਰ ਲਓ। ਯੈਸ। ਜਿਹੜੇ ਮਾਨਯੋਗ ਮੈਂਬਰ ਪ੍ਰਸਤਾਵ ਦੇ ਵਿਰੁੱਧ ਉਹਨਾਂ ਨਾ ਕਹਿਣ। ਕੀ ਤੁਸੀਂ ਮੈਂ ਸਮਝਦਾ ਹਾਂ ਪੱਖ ਦੀ ਜਿੱਤ ਹੈ, ਹਾਂ ਪੱਖ ਦੀ ਜਿੱਤ ਹੈ, ਪ੍ਰਸਤਾਵ ਸਵੀਕਾਰ ਹੋਇਆ। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਹਾਂਜੀ ਮੰਤਰੀ ਜੀ।
ਮੇਰੀ ਇੱਕ ਮੇਰੀ ਇੱਕ ਛੋਟੀ ਜਿਹੀ ਰਿਕੁਐਸਟ ਹੈ, ਮੇਰੀ ਇੱਕ ਛੋਟੀ ਜਿਹੀ ਰਿਕੁਐਸਟ ਹੈ। ਹਾਂ ਹਾਂ, ਸਾਰੇ Punjab ਨੇ ਸੁਣ ਲਈ ਨਾ, ਇੱਕ ਦਿਨ ਇਹ ਘੱਟੋ ਘੱਟ ਇਹਨਾਂ ਬਾਰਾਂ ਦੀਆਂ ਵੋਟਾਂ ਕਰਾ ਲਓ, ਇਹਨਾਂ ਬਾਰਾਂ ਦੀਆਂ ਵੋਟਾਂ ਪਵਾ ਲਓ ਜੀ।
ਠੀਕ, ਬੈਠੋ।
ਕਿਹੜਾ ਉਹ ਲਾਡੀ ਦਾ ਪਹਿਲੇ ਲਾਡੀ ਦਾ ਪਹਿਲੇ ਹੀ ਐਕਸਕਲੂਡ ਕਰ ਗਿਆ।
ਮੈਂ ਮੈਂ ਕਰਦਾ। ਚਲੋ ਇੱਕ ਗੱਲ ਤੇ ਸੁਣ ਲਓ ਹੁਣ ਮੈਨੂੰ, ਇਸ ਪਵਿੱਤਰ ਸਦਨ ਨੂੰ ਮੈਨੂੰ ਇੱਕ ਇੱਕ ਗੱਲ ਸੁਣ ਲਓ, ਬਾਜਵਾ ਜੀ ਗੱਲ ਸੁਣ ਲਓ। ਹੁਣ ਬੈਠੋ, ਚਲੋ ਹੁਣ ਸੀਟਾਂ ਤੇ ਬੈਠੋ, ਹੁਣ ਗੱਲ ਹੋ ਗਈ ਸਾਰੀ। ਚਲੋ ਹੁਣ ਬੈਠੋ ਜੀ। ਹੁਣ ਤੁਸੀਂ ਬੈਠਣਾ ਨਹੀਂ ਚਾਹੁੰਦੇ, ਨਹੀਂ ਬੈਠਣਾ ਚਾਹੁੰਦੇ। ਇੱਥੇ ਕੋਈ ਗੈਸਟ ਆਏ ਆ, ਮੈਂ ਉਹਨਾਂ ਬਾਰੇ ਅਨਾਉਂਸ ਕਰਨਾ। ਕੋਈ ਮਾਣਯੋਗ ਸ਼ਖਸੀਅਤ ਇੱਥੇ ਪਹੁੰਚੀ ਹੈ, ਮੈਂ ਉਹਨਾਂ ਬਾਰੇ ਅਨਾਉਂਸ ਕਰਨਾ। ਸੁਣ ਲਓ, ਸੁਣ ਲਓ, ਸੁਣ ਲਓ। ਮੈਨੂੰ ਇਸ ਪਵਿੱਤਰ ਸਦਨ ਨੂੰ ਇਹ ਦੱਸਣ ਵਿੱਚ ਮਾਣ ਮਹਿਸੂਸ ਹੋ ਰਿਹਾ ਹੈ ਕਿ ਸ਼੍ਰੀ ਭੁਪਿੰਦਰ ਸਿੰਘ ਹੁੱਡਾ ਜੀ, ਸਾਬਕਾ ਮੁੱਖ ਮੰਤਰੀ ਹਰਿਆਣਾ ਅਤੇ ਮੌਜੂਦਾ ਵਿਧਾਇਕ ਹਰਿਆਣਾ ਵਿਧਾਨ ਸਭਾ ਸ਼੍ਰੀ ਅਸ਼ੋਕ ਅਰੋੜਾ ਜੀ, ਸ਼੍ਰੀ ਸ਼੍ਰੀ ਭਰਤ ਭੂਸ਼ਣ
ਤੇ ਲੈ ਕੇ ਆਂਦਾ, ਜੋ ਅਲਫਾਜ਼ ਜੋ ਅਲਫਾਜ਼ ਦੀ ਵਰਤੋਂ ਸਰਦਾਰ ਪ੍ਰਤਾਪ ਸਿੰਘ ਬਾਜਵਾ ਵੱਲੋਂ ਸੰਤ ਸੀਚੇਵਾਲ ਜੀ ਦੇ ਖਿਲਾਫ ਠੇਕੇਦਾਰ ਕਹਿ ਕੇ ਕੀਤੀ ਗਈ ਅਤੇ ਗੁਰੂ ਨਾਨਕ ਪਾਤਸ਼ਾਹ ਦੀ ਪਵਿੱਤਰ ਕਾਲੀ ਵੇਈ ਖਿਲਾਫ ਕੀਤੀ ਗਈ, ਸਰਦਾਰ ਪ੍ਰਤਾਪ ਸਿੰਘ ਬਾਜਵਾ ਦੇ ਖਿਲਾਫ ਇੱਕ ਨਿੰਦਾ ਪ੍ਰਸਤਾਵ ਰੱਖਦਾ ਹਾਂ ਅਤੇ ਮੰਗ ਕਰਦਾ ਹਾਂ ਕਿ ਇਸ ਦੀ VOTING ਅਤੇ ਮੰਗ ਕਰਦਾ ਹਾਂ ਕਿ ਇਸ ਦੀ VOTING ਹੱਥ ਖੜੇ ਕਰਾ ਕੇ ਕੀਤੀ ਜਾਵੇ। ਮੈਂ ਇਹ ਪ੍ਰਸਤਾਵ ਫਲੋਰ ਤੇ ਰੱਖਦਾ, ਹੱਥ ਖੜੇ ਕਰਾ ਕੇ VOTING ਕੀਤੀ ਜਾਵੇ।
ਬੈਠੋ, ਸਾਰੇ ਬੈਠ ਗਏ, ਤੁਸੀਂ ਵੀ ਬੈਠੋ, ਬੈਠੋ। ਹੁਣ ਪ੍ਰਸਤਾਵ ਪੇਸ਼ ਕੀਤਾ ਗਿਆ ਅਤੇ ਪੜ੍ਹਿਆ ਗਿਆ ਸਮਝਿਆ ਜਾਵੇ। ਮੈਂ ਦੁਬਾਰਾ ਬੋਲ ਦਿੰਦੇ ਆ, ਦੁਬਾਰਾ ਬੋਲ ਦਈਏ, ਦੁਬਾਰਾ ਪੇਸ਼ ਕਰਾ ਦਿੰਦੇ ਆ। ਬਿਲਕੁਲ। ਜਿਹੜੇ ਜਿਹੜੇ ਮਾਨਯੋਗ ਮੈਂਬਰ ਪ੍ਰਸਤਾਵ ਦੇ ਹੱਕ ਵਿੱਚ ਉਹ ਹਾਂ ਕਹਿਣ, ਹੱਥ ਹੱਥ ਖੜੇ ਕਰਕੇ ਹਾਂ ਕਹਿਣਾ ਹੈ ਜੀ। ਗਿਣਤੀ ਕਰ ਲਓ ਜੀ, ਗਿਣਤੀ ਕਰ ਲਓ, ਗਿਣਤੀ ਕਰ ਲਓ। ਯੈਸ। ਜਿਹੜੇ ਮਾਨਯੋਗ ਮੈਂਬਰ ਪ੍ਰਸਤਾਵ ਦੇ ਵਿਰੁੱਧ ਉਹਨਾਂ ਨਾ ਕਹਿਣ, ਕੀ ਤੁਸੀਂ ਮੈਂ ਸਮਝਦਾ ਹਾਂ ਪੱਖ ਦੀ ਜਿੱਤ ਹੈ, ਹਾਂ ਪੱਖ ਦੀ ਜਿੱਤ ਹੈ, ਪ੍ਰਸਤਾਵ ਸਵੀਕਾਰ ਹੋਇਆ। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਹਾਂਜੀ ਮੰਤਰੀ ਜੀ।
ਮੇਰੀ ਇੱਕ ਮੇਰੀ ਇੱਕ ਛੋਟੀ ਜਿਹੀ ਰਿਕੁਐਸਟ ਹੈ, ਮੇਰੀ ਇੱਕ ਛੋਟੀ ਜਿਹੀ ਰਿਕੁਐਸਟ ਹੈ। ਹਾਂ ਹਾਂ ਸਾਰੇ Punjab ਨੇ ਸੁਣ ਲਈ ਨਾ, ਇੱਕ ਦਿਨ ਇਹ ਘੱਟੋ ਘੱਟ ਇਹਨਾਂ ਬਾਰਾਂ ਦੀਆਂ ਵੋਟਾਂ ਕਰਾ ਲਓ, ਇਹਨਾਂ ਬਾਰਾਂ ਦੀਆਂ ਵੋਟਾਂ ਪਵਾ ਲਓ ਜੀ।
ਠੀਕ, ਬੈਠੋ।
ਕਿਹੜਾ ਉਹ ਲਾਡੀ ਦਾ ਪਹਿਲੇ ਲਾਡੀ ਦਾ ਪਹਿਲੇ ਹੀ ਐਕਸਕਲੂਡ ਕਰ ਗਿਆ।
ਮੈਂ ਮੈਂ ਕਰਦਾ। ਚਲੋ ਇੱਕ ਗੱਲ ਤੇ ਸੁਣ ਲਓ ਹੁਣ। ਮੈਨੂੰ ਇਸ ਪਵਿੱਤਰ ਸਦਨ ਨੂੰ, ਮੈਨੂੰ ਇੱਕ ਇੱਕ ਗੱਲ ਸੁਣ ਲਓ, ਬਾਜਵਾ ਦੀ ਗੱਲ ਸੁਣ ਲਓ। ਹੁਣ ਬੈਠੋ, ਚਲੋ ਹੁਣ ਸੀਟਾਂ ਤੇ ਬੈਠੋ, ਹੁਣ ਗੱਲ ਹੋ ਗਈ ਸਾਰੀ। ਚਲੋ ਹੁਣ ਬੈਠੋ ਜੀ। ਹੁਣ ਤੁਸੀਂ ਬੈਠਣਾ ਨਹੀਂ ਚਾਹੁੰਦੇ, ਨਹੀਂ ਬੈਠਣਾ ਚਾਹੁੰਦੇ। ਇੱਥੇ ਕੋਈ ਗੈਸਟ ਆਏ ਆ, ਮੈਂ ਉਹਨਾਂ ਬਾਰੇ ਅਨਾਉਂਸ ਕਰਨਾ। ਕੋਈ ਮਾਣਯੋਗ ਸ਼ਖਸੀਅਤ ਇੱਥੇ ਪਹੁੰਚੀ ਹੈ, ਮੈਂ ਉਹਨਾਂ ਬਾਰੇ ਅਨਾਉਂਸ ਕਰਨਾ। ਸੁਣ ਲਓ, ਸੁਣ ਲਓ, ਸੁਣ ਲਓ। ਮੈਨੂੰ ਇਸ ਪਵਿੱਤਰ ਸਦਨ ਨੂੰ ਇਹ ਦੱਸਣ ਵਿੱਚ ਮਾਣ ਮਹਿਸੂਸ ਹੋ ਰਿਹਾ ਹੈ ਕਿ
ਤੇ ਲੈ ਕੇ ਆਂਦਾ ਜੋ ਅਲਫਾਜ਼ ਜੋ ਅਲਫਾਜ਼ ਦੀ ਵਰਤੋਂ ਸਰਦਾਰ ਪ੍ਰਤਾਪ ਸਿੰਘ ਬਾਜਵਾ ਵੱਲੋਂ ਸੰਤ ਸੀਚੇਵਾਲ ਜੀ ਦੇ ਖਿਲਾਫ ਠੇਕੇਦਾਰ ਕਹਿ ਕੇ ਕੀਤੀ ਗਈ ਅਤੇ ਗੁਰੂ ਨਾਨਕ ਪਾਤਸ਼ਾਹ ਦੀ ਪਵਿੱਤਰ ਕਾਲੀ ਵੇਈ ਖਿਲਾਫ ਕੀਤੀ ਗਈ, ਸਰਦਾਰ ਪ੍ਰਤਾਪ ਸਿੰਘ ਬਾਜਵਾ ਦੇ ਖਿਲਾਫ ਇੱਕ ਨਿੰਦਾ ਪ੍ਰਸਤਾਵ ਰੱਖਦਾ ਹਾਂ ਅਤੇ ਮੰਗ ਕਰਦਾ ਹਾਂ ਕਿ ਇਸ ਦੀ VOTING ਅਤੇ ਮੰਗ ਕਰਦਾ ਹਾਂ ਕਿ ਇਸ ਦੀ VOTING ਹੱਥ ਖੜੇ ਕਰਾ ਕੇ ਕੀਤੀ ਜਾਵੇ। ਮੈਂ ਇਹ ਪ੍ਰਸਤਾਵ ਫਲੋਰ ਤੇ ਰੱਖਦਾ, ਹੱਥ ਖੜੇ ਕਰਾ ਕੇ VOTING ਕੀਤੀ ਜਾਵੇ।
ਬੈਠੋ, ਸਾਰੇ ਬੈਠ ਗਏ, ਤੁਸੀਂ ਵੀ ਬੈਠੋ, ਬੈਠੋ, ਬੈਠੋ। ਹੁਣ ਪ੍ਰਸਤਾਵ ਪੇਸ਼ ਕੀਤਾ ਗਿਆ ਅਤੇ ਪੜ੍ਹਿਆ ਗਿਆ ਸਮਝਿਆ ਜਾਵੇ। ਮੈਂ ਦੁਬਾਰਾ ਬੋਲ ਦਿੰਦੇ ਆ, ਦੁਬਾਰਾ ਬੋਲ ਦਈਏ, ਦੁਬਾਰਾ ਪੇਸ਼ ਕਰਾ ਦਿੰਦੇ ਆ। ਬਿਲਕੁਲ। ਜਿਹੜੇ ਜਿਹੜੇ ਮਾਨਯੋਗ ਮੈਂਬਰ ਪ੍ਰਸਤਾਵ ਦੇ ਹੱਕ ਵਿੱਚ ਉਹ ਹਾਂ ਕਹਿਣ, ਹੱਥ ਹੱਥ ਖੜੇ ਕਰਕੇ ਹਾਂ ਕਹਿਣਾ ਹੈ ਜੀ। ਗਿਣਤੀ ਕਰ ਲਓ ਜੀ, ਗਿਣਤੀ ਕਰ ਲਓ, ਗਿਣਤੀ ਕਰ ਲਓ। ਯੈਸ। ਜਿਹੜੇ ਮਾਨਯੋਗ ਮੈਂਬਰ ਪ੍ਰਸਤਾਵ ਦੇ ਵਿਰੁੱਧ ਉਹਨਾਂ ਨਾ ਕਹਿਣ। ਕੀ ਤੁਸੀਂ ਮੈਂ ਸਮਝਦਾ ਹਾਂ ਪੱਖ ਦੀ ਜਿੱਤ ਹੈ, ਹਾਂ ਪੱਖ ਦੀ ਜਿੱਤ ਹੈ, ਪ੍ਰਸਤਾਵ ਸਵੀਕਾਰ ਹੋਇਆ। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਹਾਂਜੀ ਮੰਤਰੀ ਜੀ।
ਮੇਰੀ ਇੱਕ ਮੇਰੀ ਇੱਕ ਛੋਟੀ ਜਿਹੀ ਰਿਕੁਐਸਟ ਹੈ, ਮੇਰੀ ਇੱਕ ਛੋਟੀ ਜਿਹੀ ਰਿਕੁਐਸਟ ਹੈ। ਹਾਂ ਹਾਂ ਸਾਰੇ Punjab ਨੇ ਸੁਣ ਲਈ ਨਾ, ਇੱਕ ਦਿਨ ਇਹ ਘੱਟੋ ਘੱਟ ਇਹਨਾਂ ਬਾਰਾਂ ਦੀਆਂ ਵੋਟਾਂ ਕਰਾ ਲਓ, ਇਹਨਾਂ ਬਾਰਾਂ ਦੀਆਂ ਵੋਟਾਂ ਪਵਾ ਲਓ ਜੀ।
ਠੀਕ, ਬੈਠੋ।
ਕਿਹੜਾ ਉਹ ਲਾਡੀ ਦਾ ਪਹਿਲੇ ਲਾਡੀ ਦਾ ਪਹਿਲੇ ਹੀ ਐਬਸਕੂਲ ਕਰ ਗਿਆ।
ਮੈਂ ਮੈਂ ਕਰਦਾ। ਚਲੋ ਇੱਕ ਗੱਲ ਤੇ ਸੁਣ ਲਓ ਹੁਣ। ਮੈਨੂੰ ਇਸ ਪਵਿੱਤਰ ਸਦਨ ਨੂੰ ਮੈਨੂੰ ਇੱਕ ਇੱਕ ਗੱਲ ਸੁਣ ਲਓ, ਬਾਜਵਾ ਦੀ ਗੱਲ ਸੁਣ ਲਓ। ਹੁਣ ਬੈਠੋ, ਚਲੋ ਹੁਣ ਸੀਟਾਂ ਤੇ ਬੈਠੋ, ਹੁਣ ਗੱਲ ਹੋ ਗਈ ਸਾਰੀ। ਚਲੋ ਹੁਣ ਬੈਠੋ ਜੀ। ਹੁਣ ਤੁਸੀਂ ਬੈਠਣਾ ਨਹੀਂ ਚਾਹੁੰਦੇ, ਨਹੀਂ ਬੈਠਣਾ ਚਾਹੁੰਦੇ। ਇੱਥੇ ਕੋਈ ਗੈਸਟ ਆਏ, ਮੈਂ ਉਹਨਾਂ ਬਾਰੇ ਅਨਾਉਂਸ ਕਰਨਾ। ਕੋਈ ਮਾਣਯੋਗ ਸ਼ਖਸੀਅਤ ਇੱਥੇ ਪਹੁੰਚੀ ਹੈ, ਮੈਂ ਉਹਨਾਂ ਬਾਰੇ ਅਨਾਉਂਸ ਕਰਨਾ। ਸੁਣ ਲਓ, ਸੁਣ ਲਓ, ਸੁਣ ਲਓ। ਮੈਨੂੰ ਇਸ ਪਵਿੱਤਰ ਸਦਨ ਨੂੰ ਇਹ ਦੱਸਣ ਵਿੱਚ ਮਾਣ ਮਹਿਸੂਸ ਹੋ ਰਿਹਾ ਹੈ ਕਿ
ਲੈ ਕੇ ਆਂਦਾ, ਜੋ ਅਲਫਾਜ਼ ਜੋ ਅਲਫਾਜ਼ ਦੀ ਵਰਤੋਂ ਸਰਦਾਰ ਪ੍ਰਤਾਪ ਸਿੰਘ ਬਾਜਵਾ ਵੱਲੋਂ ਸੰਤ ਸੀਚੇਵਾਲ ਜੀ ਦੇ ਖਿਲਾਫ ਠੇਕੇਦਾਰ ਕਹਿ ਕੇ ਕੀਤੀ ਗਈ ਅਤੇ ਗੁਰੂ ਨਾਨਕ ਪਾਤਸ਼ਾਹ ਦੀ ਪਵਿੱਤਰ ਕਾਲੀ ਵੇਈ ਖਿਲਾਫ ਕੀਤੀ ਗਈ, ਸਰਦਾਰ ਪ੍ਰਤਾਪ ਸਿੰਘ ਬਾਜਵਾ ਦੇ ਖਿਲਾਫ ਇੱਕ ਨਿੰਦਾ ਪ੍ਰਸਤਾਵ ਰੱਖਦਾ ਹਾਂ ਅਤੇ ਮੰਗ ਕਰਦਾ ਹਾਂ ਕਿ ਇਸ ਦੀ VOTING ਅਤੇ ਮੰਗ ਕਰਦਾ ਹਾਂ ਕਿ ਇਸ ਦੀ VOTING ਹੱਥ ਖੜੇ ਕਰਾ ਕੇ ਕੀਤੀ ਜਾਵੇ। ਮੈਂ ਇਹ ਪ੍ਰਸਤਾਵ ਫਲੋਰ ਤੇ ਰੱਖਦਾ, ਹੱਥ ਖੜੇ ਕਰਾ ਕੇ VOTING ਕੀਤੀ ਜਾਵੇ।
ਬੈਠੋ, ਸਾਰੇ ਬੈਠ ਗਏ, ਤੁਸੀਂ ਵੀ ਬੈਠੋ, ਬੈਠੋ, ਬੈਠੋ। ਹੁਣ ਪ੍ਰਸਤਾਵ ਪੇਸ਼ ਕੀਤਾ ਗਿਆ ਅਤੇ ਪੜ੍ਹਿਆ ਗਿਆ ਸਮਝਿਆ ਜਾਵੇ। ਮੈਂ ਦੁਬਾਰਾ ਬੋਲ ਦਿੰਦੇ ਆ, ਦੁਬਾਰਾ ਬੋਲ ਦਈਏ, ਦੁਬਾਰਾ ਪੇਸ਼ ਕਰਾ ਦਿੰਦੇ ਆ। ਬਿਲਕੁਲ। ਜਿਹੜੇ ਜਿਹੜੇ ਮਾਨਯੋਗ ਮੈਂਬਰ ਪ੍ਰਸਤਾਵ ਦੇ ਹੱਕ ਵਿੱਚ ਉਹ ਹਾਂ ਕਹਿਣ, ਹੱਥ ਹੱਥ ਖੜੇ ਕਰਕੇ ਹਾਂ ਕਹਿਣਾ ਹੈ ਜੀ। ਗਿਣਤੀ ਕਰ ਲਓ ਜੀ, ਗਿਣਤੀ ਕਰ ਲਓ, ਗਿਣਤੀ ਕਰ ਲਓ। ਯੈਸ। ਜਿਹੜੇ ਮਾਨਯੋਗ ਮੈਂਬਰ ਪ੍ਰਸਤਾਵ ਦੇ ਵਿਰੁੱਧ ਉਹਨਾਂ ਨਾ ਕਹਿਣ। ਕੀ ਤੁਸੀਂ ਮੈਂ ਸਮਝਦਾ ਹਾਂ ਪੱਖ ਦੀ ਜਿੱਤ ਹੈ, ਹਾਂ ਪੱਖ ਦੀ ਜਿੱਤ ਹੈ, ਪ੍ਰਸਤਾਵ ਸਵੀਕਾਰ ਹੋਇਆ। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਹਾਂਜੀ ਮੰਤਰੀ ਜੀ।
ਮੇਰੀ ਇੱਕ ਮੇਰੀ ਇੱਕ ਛੋਟੀ ਜਿਹੀ ਰਿਕੁਐਸਟ ਹੈ, ਮੇਰੀ ਇੱਕ ਛੋਟੀ ਜਿਹੀ ਰਿਕੁਐਸਟ ਹੈ। ਹਾਂ ਹਾਂ ਸਾਰੇ Punjab ਨੇ ਸੁਣ ਲਈ ਨਾ, ਇੱਕ ਦਿਨ ਇਹ ਘੱਟੋ ਘੱਟ ਇਹਨਾਂ ਬਾਰਾਂ ਦੀਆਂ ਵੋਟਾਂ ਕਰਾ ਲਓ, ਇਹਨਾਂ ਬਾਰਾਂ ਦੀਆਂ ਵੋਟਾਂ ਪਵਾ ਲਓ ਜੀ।
ਠੀਕ।
ਜਿਹੜਾ ਉਹ ਲਾਡੀ ਦਾ।